ਤੁਹਾਨੂੰ ਪਤਾ ਹੈ, ਤੁਸੀਂ ਆਪਣੇ ਬੱਚਿਆਂ ਨੂੰ ਨਸ਼ੇ ਵੱਲ ਧਕੇਲ ਰਹੇ ਹੋ। ਤੁਹਾਡੇ 8 ਸਾਲ ਤੋਂ ਲੈ ਕੇ 15 ਸਾਲ ਦੇ ਸਾਰੇ ਬੱਚੇ ਨਸ਼ੇ ਵੱਲ ਜਾ ਰਹੇ ਆ ਤੇ ਤੁਹਾਡੀਆਂ ਅੱਖਾਂ ਦੇ ਸਾਹਮਣੇ ਹੀ ਨਸ਼ੇ ਕਰ ਰਹੇ ਆ। ਆਓ, ਅੱਜ ਦੇ ਵੀਡੀਓ 'ਚ ਮੈਂ ਤੁਹਾਨੂੰ ਦੱਸਾਂਗਾ ਉਹ ਨਸ਼ੇ ਕਿਹੜੇ ਆ ਤੇ ਕਿਹੜੇ ਤੋਂ ਤੁਹਾਨੂੰ ਉਹਨਾਂ ਨੂੰ ਰੋਕਣਾ ਹੈ। ਆਓ, ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੇ, ਇਹਨੂੰ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਤੁਹਾਡੇ ਸਾਹਮਣੇ ਕੁਝ ਐਨਰਜੀ ਡਰਿੰਕ ਪਏ ਆ, ਜਿਹੜੇ ਪੀਣ ਨੂੰ ਬਹੁਤ ਟੇਸਟੀ ਲੱਗਦੇ ਆ ਤੇ ਅੱਜ ਕੱਲ੍ਹ ਇਹਨਾਂ ਦੀ ਵਰਤੋਂ ਬਹੁਤ ਜ਼ਿਆਦਾ ਹੋ ਰਹੀ ਹੈ। ਇਹ ਇੱਕ ਮਿੱਠਾ ਜ਼ਹਿਰ ਹੈ, ਮਿੱਠਾ ਜ਼ਹਿਰ ਹੈ ਤੇ ਇੱਕ ਮਿੱਠਾ ਨਸ਼ਾ ਹੈ, ਜਿਹਨੂੰ ਜਵਾਨ ਤੇ ਬੱਚੇ ਅੱਜ ਕੱਲ੍ਹ ਬੇਤਹਾਸ਼ਾ ਕਰ ਰਹੇ ਆ। ਤੇ ਮੇਰੇ ਦੋਸਤੋ, ਇਸ ਜ਼ਹਿਰ ਤੋਂ ਬਚੋ, ਇਹ ਜ਼ਹਿਰ ਤੁਹਾਨੂੰ ਲੈ ਡੁੱਬੇਗਾ। ਮੈਂ ਸ਼ਾਪ ਦੇ ਉੱਤੇ ਰਹਿਣਾ, ਡਿਮਾਂਡ ਆਂਦੀ ਹੈ ਇਹਨਾਂ ਨਸ਼ਿਆਂ ਨੂੰ ਖਰੀਦਣ ਦੀ। ਕੈਫੀਨ 250 mg, ਤੇ ਜਿਵੇਂ ਕੋਕ ਕਹਿੰਦਾ ਅਸੀਂ ਡਬਲ ਕੈਫੀਨ ਪਾਉਂਦੇ ਆ। ਤੇ ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਏਗੀ, ਇਹਦੇ ਸਭ ਤੋਂ ਵੱਧ ਸ਼ਿਕਾਰ ਜਿਹੜੇ ਹੈਗੇ ਆ, ਉਹ ਤੁਹਾਡੇ ਬੱਚੇ ਬਣ ਰਹੇ ਆ। ਤੁਹਾਡੇ ਬੱਚੇ ਇਹਨਾਂ ਨੂੰ ਸ਼ਾਪਾਂ ਤੋਂ ਜਾ ਕੇ ਖਰੀਦ ਰਹੇ ਆ, ਜਿੱਥੇ ਧੜੱਲੇ ਨਾਲ ਵਿਕ ਰਹੇ ਆ। ਟੀਵੀ ਦੇ ਉੱਤੇ ਐਡਾਂ ਆ ਰਹੀਆਂ ਤੇ ਬੱਚੇ ਇਹਨਾਂ ਨੂੰ ਖਰੀਦ ਰਹੇ ਆ। 8-8 ਸਾਲ ਦੇ, 10-10 ਸਾਲ ਦੇ ਤੇ 11-11 ਸਾਲ ਦੇ ਬੱਚੇ ਖਰੀਦ ਰਹੇ ਆ। ਇੱਕ ਇਹ ਹੈੱਲ ਏ, ਇਹਦੇ ਵਿੱਚ ਤੁਹਾਨੂੰ ਜਾਣ ਕੇ ਬੜੀ ਹੈਰਾਨੀ ਹੋਏਗੀ, 250 mg caffeine ਹੈ। ਮਤਲਬ ਇੱਕ ਦਿਨ ਦੇ ਵਿੱਚ ਤੁਸੀਂ ਪੰਜ ਕੱਪ ਕੌਫੀ ਦੇ ਪੀ ਲਓ ਤੇ ਉਹਦੀ ਜਗ੍ਹਾ ਇੱਕ ਇਹ ਹੈੱਲ ਪੀ ਲਓ, ਇੰਨੀ ਐਨਰਜੀ ਇੱਕ ਵਾਰ ਦੇ ਵਿੱਚ। ਤੇ ਜੇ ਕਿਤੇ ਬੱਚਾ ਇਹਨੂੰ ਦੋ ਪੀ ਲਵੇ ਜਾਂ ਤਿੰਨ ਪੀ ਲਵੇ ਤੇ ਮੈਂਟਲੀ ਅਪਸੈਟ ਵੀ ਹੋ ਸਕਦਾ ਵਾ। ਯੰਗ ਜਨਰੇਸ਼ਨ ਰੈੱਡ ਬੁੱਲ ਬਹੁਤ ਪੀਂਦੀ ਹੈ ਤੇ ਯੰਗ ਜਨਰੇਸ਼ਨ ਨੂੰ ਪਤਾ ਵੀ ਹੈਗਾ ਕਿ ਰੈੱਡ ਬੁੱਲ ਪੀਣ ਦੇ ਨਾਲ ਉਹਨਾਂ ਦੇ ਉੱਤੇ ਕਿੰਨਾ ਅਸਰ ਹੁੰਦਾ ਹੈ, ਨਸ਼ਾ ਆਉਂਦਾ ਹੈ, ਭਾਵੇਂ ਹਲਕਾ ਹੀ ਨਸ਼ਾ ਆਵੇ। ਪਰ ਬੱਚਾ 8 ਸਾਲ ਦਾ, 10 ਸਾਲ ਦਾ, 11 ਸਾਲ ਦਾ, ਜਿਹੜਾ ਤੁਹਾਡੇ ਸਾਹਮਣੇ ਇਹਨੂੰ ਖਰੀਦਦਾ ਹੈ, ਉਹਨੂੰ ਪੀਂਦਾ ਹੈ। ਇਹ ਸਟਿੰਗ ਆਂਦੀ ਹੈ, ਟੀਵੀ ਤੇ ਬਹੁਤ ਐਡ ਆ ਰਹੀ ਹੈ, ਅਕਸ਼ੇ ਕੁਮਾਰ ਦਿੰਦਾ ਹੈ, ਕਦੀ ਕੋਈ ਦਿੰਦਾ। ਇਹ ਸਾਰਾ ਜ਼ਹਿਰ ਹੈ। ਇਹ ਬੱਚਿਆਂ ਨੂੰ ਮੈਂਟਲੀ ਅਪਸੈਟ ਕਰ ਰਿਹਾ, ਬੱਚਿਆਂ ਦਾ ਪੜ੍ਹਾਈ ਵੱਲ ਧਿਆਨ ਨਹੀਂ ਹੋ ਰਿਹਾ, ਬੱਚੇ ਇੱਕੋ ਚੀਜ਼ ਨੂੰ ਕੰਟੀਨਿਊਟੀ ਲਾਈ ਜਾ ਰਹੇ ਆ। ਤੇ ਮੇਰਾ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਜ਼ਹਿਰਾਂ ਤੋਂ ਆਪਣੇ ਬੱਚਿਆਂ ਨੂੰ ਬਚਾਓ। ਜਦੋਂ ਕਿਤੇ ਤੁਹਾਡਾ ਬੱਚਾ ਜਿੱਦ ਕਰਦਾ, ਉਹਨੂੰ ਛਿੱਤਰ ਫੇਰੋ, ਜਾਂ ਕਿਸੇ ਤਰੀਕੇ ਉਹਨੂੰ ਮਨ੍ਹਾ ਕਰੋ। ਘੱਟੋ ਘੱਟ, ਘੱਟੋ ਘੱਟ 15 ਸਾਲ ਤੋਂ ਘੱਟ ਬੱਚੇ ਨੂੰ ਬਿਲਕੁਲ ਨਾ ਦਿਓ। ਜੇ ਕੋਈ 15 ਸਾਲ ਤੋਂ ਘੱਟ ਉਮਰ ਦਾ ਬੱਚਾ ਇਹਨੂੰ ਪੀਂਦਾ ਹੈ, ਉਹਦੇ ਤੇ ਬੜੇ ਮਾੜੇ ਅਸਰ ਹੋ ਸਕਦੇ ਆ, ਕਿਡਨੀਆਂ ਤੱਕਰ ਫੇਲ ਹੋ ਜਾਂਦੀਆਂ, ਦਿਮਾਗ ਵੀ ਖਰਾਬ ਹੋ ਸਕਦਾ। ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਦੁਕਾਨਦਾਰ ਭਰਾਵਾਂ ਨੂੰ ਵੀ ਕਿ ਵੀਰੋ, ਕਿਰਪਾ ਕਰਕੇ 15 ਸਾਲ ਤੋਂ ਘੱਟ ਬੱਚੇ ਨੂੰ ਤੁਸੀਂ ਵੀ ਨਾ ਦਿਵੋ। ਆਪਾਂ ਕਮਾਈ ਸਾਰੀ ਜ਼ਿੰਦਗੀ ਕਰਨੀ ਹੈ, ਕੱਲ੍ਹ ਨੂੰ ਸਾਡੇ ਬੱਚੇ ਵੀ ਇਹਨਾਂ ਨਸ਼ਿਆਂ ਦੇ ਵਿੱਚ ਆਉਣਗੇ ਤੇ ਕਿੰਨਾ ਬੁਰਾ ਲੱਗੇਗਾ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ, ਸਾਰੇ ਮੇਰੇ ਦੁਕਾਨਦਾਰ ਵੀਰ, ਇਸ ਚੀਜ਼ ਨੂੰ 15 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਨਾ ਦੇਵੋ। ਤੁਹਾਡਾ ਬਹੁਤ ਬਹੁਤ ਧੰਨਵਾਦ।